ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਦੇ ਉੱਪਰ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਪਰਿਵਾਰ ਤੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਹਰਿਆਣਾ ਪੁਲਿਸ ਮੁਲਾਜ਼ਮਾਂ ਦੇ ਉੱਪਰ ਤਿੰਨ ਸੌ ਦੋ ਦੇ ਤਹਿਤ ਐਫ ਆਈ ਆਰ ਦਰਜ ਕੀਤੀ ਜਾਵੇ। ਜਿੰਨੇ ਸਮੇਂ ਤੱਕ ਐਫ ਆਈ ਆਰ ਦਰਜ ਨਹੀਂ ਹੁੰਦੀ, ਪਰਿਵਾਰ ਸੰਸਕਾਰ ਨਹੀਂ ਕਰੇਗਾ। ਇਹ ਸਭ ਦੇ ਵਿਚਕਾਰ ਸ਼ੁਭਕਰਨ ਦੀ ਮਾਤਾ ਵੀ ਸਾਹਮਣੇ ਆ ਜਾਂਦੀ ਆ, ਪਰ ਪਹਿਲਾਂ ਜਾਣਕਾਰੀ ਇਹ ਸੀ ਜਾਂ ਪਰਿਵਾਰ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਸ਼ੁਭਕਰਨ ਦੀ ਮਾਤਾ ਦੀ ਮੌਤ ਹੋ ਚੁੱਕੀ ਆ, ਪਰ ਬੀਤੇ ਦਿਨ ਸ਼ੁਭਕਰਨ ਦੀ ਮਾਤਾ ਅਚਾਨਕ ਸਾਹਮਣੇ ਆ ਜਾਂਦੀ ਹੈ ਤੇ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੇ ਪੁੱਤ ਦੀ ਮਿੱਟੀ ਨਾ ਰੋਲੀ ਜਾਵੇ ਤੇ ਉਸ ਦਾ ਸੰਸਕਾਰ ਕੀਤਾ ਜਾਵੇ, ਸਾਨੂੰ ਪੈਸਿਆਂ ਦੀ ਕੋਈ ਵੀ ਲੋੜ ਨਹੀਂ। ਮਾਤਾ ਦੇ ਬਿਆਨ ਤੋਂ ਬਾਅਦ ਹੁਣ ਸ਼ੁਭਕਰਨ ਦੀ ਭੈਣ, ਪਿਤਾ ਤੇ ਦਾਦੀ ਸਾਹਮਣੇ ਆਏ ਨੇ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਉਹਨਾਂ ਦੇ ਵੱਲੋਂ ਕਿਉਂ ਕਿਹਾ ਗਿਆ ਸੀ ਕਿ ਸ਼ੁਭਕਰਨ ਦੀ ਮਾਤਾ ਮਰੀ ਹੋਈ ਆ। ਸੁਣੋ ਉਹਨਾਂ ਦੇ ਪਿੰਡ ਵਾਸੀਆਂ ਤੇ ਪਰਿਵਾਰਕ ਮੈਂਬਰਾਂ ਦਾ ਕੀ ਕੁਝ ਕਹਿਣਾ ਹੈ।
ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ ਸਤਾਰਾਂ ਸਾਲ ਹੋ ਗਏ ਗਈ। ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ, ਜੋ ਛੋਟੇ ਛੋਟਿਆਂ ਨੂੰ ਛੱਡ ਗਈ, ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ 'ਚ ਆਉਣ ਦਾ। ਹੀ ਨਹੀਂ ਮੰਨਦੇ, ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ।
ਅੱਛਾ, ਉਹ ਕਹਿ ਰਹੇ ਵੀ
ਹੁਣ ਤਾਂ ਕੁਛ ਕਹਿ ਲਏ, ਉਹ ਉਦੋਂ ਸੋਚਣਾ ਚਾਹੀਦਾ ਸੀ ਜਦੋਂ ਉਹ ਛੱਡ ਕੇ ਗਈ ਹੈ।
ਦੋ ਸਾਲ ਦਾ ਮੁੰਡਾ ਸੀ ਉਦੋਂ।
ਮੈਨੂੰ ਤਾਂ ਉਹਨੇ ਦੇਖਿਆ ਹੀ ਨਹੀਂ, ਪਾਲਿਆ ਹੀ ਨਹੀਂ। ਹੁਣ ਉਹ ਐਂ ਕਹਿੰਦੀ ਆ ਵੀ ਮੇਰੇ ਜਵਾਕ ਆ, ਉਦੋਂ ਉਹਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ, ਜੋ ਛੱਡ ਕੇ ਗਈ ਆ। ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ।
ਨਹੀਂ ਸ਼ੁਭਕਰਨ
ਨਹੀਂ ਹੁੰਦੀ ਸੀ, ਨਹੀਂ ਹੁੰਦੀ ਸੀ।
ਤੇ ਤੇ ਤੁਸੀਂ ਹੁਣ
ਫੋਨ ਲਾਇਆ ਸੀ।
ਸਾਡੇ ਵੱਲੋਂ ਤਾਂ ਉਹ ਮਰੀ ਵੀ ਐ, ਸਾਡੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ। ਮੇਰਾ ਭਰਾ ਸੀ, ਅਸੀਂ ਜਥੇਬੰਦੀ ਦੇ ਨਾਲ ਆ, ਜਿਵੇਂ ਕਰਨਗੇ ਅਸੀਂ ਉਵੇਂ ਕਰਾਂਗੇ। ਕੋਈ ਕੁਛ ਕਹੀ ਜਾਵੇ, ਉਹ ਸਭ ਕੁਛ ਝੂਠ ਬੋਲ ਰਹੀ ਹੈ।
ਕਹਿੰਦੇ ਜੇ ਪੈਸੇ ਦੀ ਗੱਲ ਨਹੀਂ ਤਾਂ ਫਿਰ ਅਕਾਊਂਟ ਕਿਉਂ ਜਾਰੀ ਕੀਤਾ, ਕਿਉਂ ਅਕਾਊਂਟ ਦੇ ਰਹੇ ਹੋ? ਇਹੋ ਜਿਹੀ ਗੱਲ ਕਰ ਰਹੇ ਆ ਉੱਥੇ ਮੀਡੀਆ ਸਾਹਮਣੇ।
ਉਹ ਅਕਾਊਂਟ ਇਹਨਾਂ ਨੇ ਨਹੀਂ ਜਾਰੀ ਕੀਤਾ, ਇਹਨਾਂ ਨੇ ਕੋਈ ਅਕਾਊਂਟ ਨਹੀਂ ਜਾਰੀ ਕੀਤਾ।
ਅਸੀਂ ਤਾਂ ਜਥੇਬੰਦੀ ਨੂੰ ਬੇਨਤੀ ਕਰਦੇ ਆ ਵੀ ਉਹਨੂੰ ਇਨਸਾਫ ਦਿਵਾਇਆ ਜਾਵੇ।
ਉਹਨਾਂ ਦੇ ਹਸਬੰਡ ਤੋਂ ਲੈ ਲਓ।
ਕੀ ਨਾਂ ਤੁਹਾਡਾ?
ਚਰਨਜੀਤ ਜੀ।
ਚਰਨਜੀਤ, ਜਿਹੜੀ ਤੁਹਾਡੀ ਆ- ਆ ਘਰ ਵਾਲੀ ਦੱਸ ਰਹੇ ਕਿ ਮੈਂ ਅਹ, ਚਰਨਜੀਤ ਦੀ ਵਾਈਫ ਆ ਤੇ ਮੇਰਾ ਤੇਰਾਂ ਸਾਲ ਪਹਿਲਾਂ ਉਹਦੇ ਨਾਲ ਤਲਾਕ ਹੋਇਆ ਸੀ।
ਨਹੀਂ, ਇਹ ਝੂਠ ਹੈ, ਸਤਾਰਾਂ ਸਾਲ ਹੀ ਹੋਏ।
ਕਦੇ ਤੁਹਾਨੂੰ ਮਿਲੀ ਹੈ ਉਹ?
ਨਾ ਜੀ, ਮੁੜ ਮੁੜ ਕੇ ਆਈ ਨਹੀਂ।
ਕਿੰਨਾ ਟਾਈਮ ਹੋਇਆ ਤਲਾਕ ਹੋਏ?
ਸਤਾਰਾਂ।
ਪਿੰਡੋਂ
ਉਦੋਂ ਤੇ ਜਦੋਂ ਦਾ ਤਲਾਕ ਹੋਇਆ ਜੀ, ਬਠਿੰਡੇ ਹੋਇਆ।
ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਵੀ ਕੀ ਅਹ, ਤੁਹਾਡੇ ਜਿਹੜਾ ਵਾਲੀ ਵਾਰਸ ਕੌਣ ਹੈਗਾ ਤੁਹਾਡੇ ਅਹ, ਸ਼ੁਭਮਨ ਦਾ, ਉਹਦੇ ਵਿੱਚ ਕੋਈ ਲਾਗਾ ਦੇਗਾ ਹੈਗਾ ਕਿੰਨਾ ਤੁਹਾਡੀ ਪਤਨੀ ਦਾ ਪਹਿਲਾਂ?
ਨਹੀਂ ਜੀ, ਉਹਦਾ ਕੋਈ ਲਾਗਾ ਦਾਗਾ ਨਹੀਂ।
ਠੀਕ ਹੈ। ਵਾਲੇ ਦਾਅਵਾ ਕਰਦੀ ਹੈ ਕਿ ਉਹ ਸ਼ੁਭਕਰਨ ਦੀ ਮਾਂ ਹੈ ਤੇ ਸ਼ੁਭਕਰਨ ਨਾਲ ਉਹਦੀ ਗੱਲ ਵੀ ਹੋਈ ਹੈ ਅੰਦੋਲਨ 'ਚ ਜਾਣ ਤੋਂ ਪਹਿਲਾਂ, ਦੋ ਦਿਨ ਪਹਿਲਾਂ ਵੀ, ਮੌਤ ਹੋਣ ਤੋਂ ਪਹਿਲਾਂ ਉਹਨੇ ਫੋਨ ਕਰਿਆ ਸ਼ੁਭਕਰਨ ਨੇ ਕਿ ਅਸੀਂ ਅੰਦੋਲਨ ਵਿੱਚ ਆ। ਕੀ ਕਹਿਣਾ ਚਾਹੋਗੇ ਤੁਸੀਂ?
ਉਹ ਤਾਂ ਸਤਾਰਾਂ ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ, ਸਾਡੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ। ਭੋਰਾ ਭੋਰਾ ਬੱਚੇ ਛੱਡ ਕੇ ਗਈ ਵੀ ਆ, ਉਹ ਵਿਆਹ ਕਰਾਈ ਬੈਠੀ ਐ, ਜਵਾਕ ਜੰਮੀ ਬੈਠੀ ਐ।
ਜਿਸ ਤਰ੍ਹਾਂ ਉਹ ਰੱਖੀ ਜਾਂਦੇ ਨੇ ਮੰਗਾਂ।
ਅਸੀਂ ਤਾਂ ਇਹਨਾਂ ਦੇ ਨਾਲ ਹੀ ਆ ਜੀ ਜਥੇਬੰਦੀਆਂ ਦੇ, ਇਹ ਜੋ ਕੁਛ ਕਰਨਗੇ ਇਹੀ ਕਰਨਗੇ, ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਕੁਛ ਕਹੀ ਜਾਂਦੀ ਆ ਉਹ।
ਕਿਉਂਕਿ ਉਹ ਪੈਸੇ ਦੀ ਮੰਗ ਕਰ ਪੈਸੇ ਤਾਂ ਕਰਕੇ ਅਕਾਊਂਟ ਜਾਰੀ ਕਰਤਾ, ਖਾਤਾ ਦੇ ਰਿਹਾ ਹੈ।
ਹਾਂ, ਉਹ ਤਾਂ ਉਹ ਤਾਂ ਜੀ ਬਹੁਤ ਕੁਛ ਕਹੂਗੀ ਹੁਣ। ਹਾਂ, ਉਹ ਤਾਂ ਬਹੁਤ ਕੁਛ ਕਰੂਗੀ ਜੀ।
ਪਰਿਵਾਰ ਵਾਲਿਆਂ ਤੇ ਵੀ ਉਹਨੇ ਆਰੋਪ ਲਗਾਏ ਨੇ ਕਿ ਵੀ ਉਹਨਾਂ ਨੇ ਅਕਾਊਂਟ ਜਾਰੀ ਕਰਤੇ ਪੈਸੇ ਲੈਣ ਦੇ ਮਾਰੇ ਨੇ, ਕਹਿੰਦੇ ਮਿੱਟੀ ਨਾ ਖਰਾਬ ਕਰੀ ਜਾਵੇ ਇਹ।
ਹੁਣ ਤੁਸੀਂ ਕੀ ਕਹਿਣਾ ਚਾਹੋਗੇ ਸਾਫ਼ ਤੌਰ ਤੇ ਸਰਕਾਰ
ਅਸੀਂ ਤਾਂ ਜੀ ਇਹਨਾਂ ਦੇ ਮਗਰਾਂਗੇ ਜਥੇਬੰਦੀ ਦੇ, ਜਿਵੇਂ ਕਰਨਗੇ ਉਵੇਂ ਉਵੇਂ ਹੋਊਗਾ, ਜਿਵੇਂ ਜਦੋਂ ਇਹ ਸੰਸਕਾਰ ਨੂੰ ਕਹਿਣਗੇ ਉਦੋਂ ਹੀ ਸੰਸਕਾਰ ਹੋਊਗਾ।
ਤੇ ਉਸ ਨੂੰ ਕੀ ਕਹਿਣਾ ਚਾਹੋਗੇ ਜੋ ਸ਼ੁਭਕਰਨ ਦੀ ਮਾਂ ਬਣ ਕੇ ਉੱਥੇ ਅੱਜ ਪਹੁੰਚੇ ਉੱਥੇ ਪਟਿਆਲੇ?
ਉਹਨੂੰ ਅਸੀਂ ਕਹੀਓ ਮਾਂ ਬਣੀ ਨਹੀਂ, ਮਾਂ ਬਣੀ ਨਹੀਂ। ਜਦੋਂ ਹੁਣ ਉਹਨੇ ਤਲਾਕ ਤਲਾਕ ਉਹਦੇ ਨਾਲ ਹੋਇਆ ਵਾ, ਸਤਾਰਾਂ ਸਾਲ ਹੋ ਗਏ, ਅਤੇ ਬਾਕੀ ਉਹਦੇ ਉਹਨੂੰ ਦਿਸੇ ਨਹੀਂ ਇਹ ਬੱਚੇ ਭੋਰਾ ਭੋਰਾ। ਆਹ ਤਾਂ ਕੁੜੀ ਰੁੜੀ ਫਿਰਦੀ ਸੀ, ਸਾਲ ਦੀ ਸੀ, ਮੁੰਡਾ ਦੋ ਸਾਲ ਦਾ ਸੀ, ਉਹਦੇ ਉਹ ਕਿੱਧਰ।
ਪਰਿਵਾਰ ਨਾਲ ਕੀ ਸੰਬੰਧ ਹੈ?
ਮੇਰਾ ਨਾਮ ਗੁਰਵਿੰਦਰ ਸਿੰਘ ਬੱਲੋ ਜੀ, ਮੈਂ ਕਿਸਾਨ ਜਥੇਬੰਦੀ ਦਾ ਆਗੂ ਵੀ ਹਾਂ। ਕਿਸਾਨ ਜਥੇਬੰਦੀ ਦੇ ਆਗੂ ਹੋਣ ਤੋਂ ਨਾ ਤੋਂ ਪਹਿਲਾਂ ਅਸੀਂ ਪਿੰਡ ਪੱਧਰ ਤੇ ਨਾਲ ਖੜ੍ਹੇ ਹਾਂ ਅਤੇ ਇਸ ਕਰਕੇ ਅਸੀਂ ਪਿੰਡ ਇਹਨਾਂ ਦਾ ਜਿਹੜਾ ਦੁੱਖ ਆ ਉਹ ਬਣਾਉਣ ਵਾਸਤੇ ਡੇਲੀ ਇੱਥੇ ਹੀ ਹੁੰਦੇ ਹਾਂ ਹਰ ਰੋਜ਼। ਦੇਖੋ, ਦਾਅਵਾ ਕਰੀ ਜਾਵੇ ਉਹ ਤਾਂ ਕੋਈ ਵੀ ਕਰੀ ਜਾਵੇ, ਹੁਣ ਲਾਲਚ ਹਰੇਕ ਦੇ ਮਨ 'ਚ ਹੋਇਆ ਪਿਆ ਬਾਈ। ਇੱਥੇ ਅਸੀਂ ਤਾਂ ਦੇਖਿਆ ਨਹੀਂ ਵੀ ਇਹਦੀ ਮਾਤਾ ਗਈ ਨਿੱਕੇ ਨਿੱਕੇ ਹੁੰਦਿਆਂ ਨੂੰ ਛੱਡ ਗਈ ਸੀ। ਇਹਦਾ ਪਾਲਣ ਪੋਸ਼ਣ ਜਿਹੜਾ ਇਹਨਾਂ ਦੀ ਦਾਦੀ ਅਤੇ ਇਹਨਾਂ ਦੇ ਚਾਚਾ ਜੀ ਨੇ, ਹੋਰ ਪਰਿਵਾਰ ਨੇ, ਇਹਨਾਂ ਦੇ ਫਾਦਰ ਸਾਹਿਬ ਨੇ ਬਹੁਤ ਔਖਾ ਨਾਲ ਜਿਹੜਾ ਕੀਤਾ ਗਾ। ਅਸੀਂ ਇਹ ਕਹਿ ਸਕਦੇ ਹਾਂ ਵੀ ਇਹ ਧੰਨ ਦੇ ਤਕੜੇ ਆ ਜਿਨ੍ਹਾਂ ਨੇ ਇਹਨਾਂ ਦਾ ਪਾਸ- ਪਾਲਣ ਪੋਸ਼ਣ ਕੀਤਾ। ਔਖੇ ਟਾਈਮ 'ਚ ਛੱਡ ਕੇ ਬਾਗੀ ਇਹਨਾਂ ਨੂੰ। ਜਦੋਂ ਅੱਜ ਉਹਦੇ ਮਨ 'ਚ ਲਾਲਚ ਜਾਗਿਆ ਤਾਂ ਉਹ ਕਹਿੰਦੀ ਹੈਗੀ ਵੀ ਹਾਂ ਮੈਂ ਇਹ ਮੇਰੇ ਬੱਚੇ ਆ। ਉਦੋਂ ਦੇ ਉਹਨੂੰ ਆਪਣੇ ਬੱਚੇ ਦਿਸੇ ਨਹੀਂ ਹੈਗੇ। ਉਹ ਇੱਕ ਤੁਹਾਨੂੰ ਦੱਸਦੇ ਹਾਂ ਵੀ ਇਹ ਪ੍ਰਸ਼ਾਸਨ ਦੀ ਜਿਹੜਾ ਇੱਥੋਂ ਦਾ ਪ੍ਰਸ਼ਾਸਨ ਤੇ ਸਰਕਾਰ ਪੱਬਾਂ ਭਾਰ ਹੋਈ ਫਿਰਦੀ ਹੈ ਨਾ ਉਹਦਾ ਸੰਸਕਾਰ ਕਰਵਾਉਣ ਨੂੰ, ਅਸੀਂ ਇਹ ਮੰਨਦੇ ਹਾਂ ਵੀ ਇਹ ਧਿਰ ਵੀ ਉਹਨਾਂ ਦੀ ਖੜੀ ਕੀਤੀ ਹੋਈ ਹੈ। ਤੁਹਾਡੇ ਚੈਨਲ ਦੇ ਜ਼ਰੀਏ ਅਸੀਂ ਪ੍ਰਸ਼ਾਸਨ ਨੂੰ ਵੀ ਤਾਂ ਚੇਤਾਵਨੀ ਦੇਣਾ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਇਹੋ ਜਿਹੀਆਂ ਗੱਲਾਂ ਤੋਂ, ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ, ਨਹੀਂ ਲੋਕਾਂ ਦੇ ਉਹਨਾਂ ਨੂੰ ਭਾਰੀ ਰੋਹ ਦਾ ਸਾਹਮਣਾ ਕਰਨਾ ਪਊ। ਕਿਉਂਕਿ ਇੱਕ ਪਾਸੇ ਸਾਡੇ ਜਵਾਨ ਪਿੰਡ ਦੇ ਪੁੱਤ ਦੀ ਲਾਸ਼ ਪਈ ਹੈ ਜਿਹੜੀ ਇਸ ਸਰਕਾਰ ਦੀਆਂ ਗੰਦੀਆਂ ਨੀਤੀਆਂ ਕਰਕੇ ਕੇਂਦਰ ਦੀ ਗੋਲੀ ਦਾ ਸ਼ਿਕਾਰ ਹੋਇਆਗਾ ਸਾਡਾ ਨੌਜਵਾਨ, ਉਹਦੀ ਹਲੇ ਡੈੱਡ ਬੋਡੀ ਪਈ ਆ, ਉਹ ਰਜਿੰਦਰਾ ਹਸਪਤਾਲ ਦੇ ਵਿੱਚ ਰੁਲ ਰਹੀ ਆ। ਉਹਦਾ ਸੰਸਕਾਰ ਕਰ, ਉਹਦਾ ਸਾਨੂੰ ਇਨਸਾਫ ਦੇਣ ਦੀ ਬਜਾਏ ਇਹ ਸਾਰੀਆਂ ਇਹੋ ਜਿਹੀਆਂ ਧਿਰਾਂ ਖੜੀਆਂ ਕਰਦੇ ਆ। ਪ੍ਰਸ਼ਾਸਨ ਦਾ ਕੰਮ ਹੁੰਦਾ ਪੈਂਤਰਾ ਖੇਡਣਾ, ਇਹ ਹੁਣ ਸਾਰੇ ਪੈਂਤੜੇ ਇਹਨਾਂ ਨੇ ਖੇਡ ਕੇ ਦੇਖ ਲਏ। ਇਹਨਾਂ ਕੋਲੇ ਆਖਰੀ ਹਥਿਆਰ ਬਚਿਆ ਸੀਗਾ, ਉਸ ਹਥਿਆਰ ਨੂੰ ਵੀ ਇਹਨਾਂ ਨੇ ਸਾਡੇ ਸਾਹਮਣੇ ਕੱਢ ਲਿਆ। ਅਸੀਂ ਫੇਰ ਤੁਹਾਡੇ ਚੇਤਾਵਨੀ ਦੇਣਾ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਰਾਹੀਂ ਵੀ ਪ੍ਰਸ਼ਾਸਨ ਆਪਦੀਆਂ ਹਰਕਤਾਂ ਤੋਂ ਇਹਨਾਂ ਤੋਂ ਬਾਜ਼ ਆ ਜੇ, ਨਹੀਂ ਲੋਕਾਂ ਦੇ ਇਹਨਾਂ ਨੂੰ ਭਾਰੀ ਰੋਹ ਦਾ ਸਾਹਮਣਾ ਕਰਨਾ ਪਊ। ਇੱਥੋਂ ਦਾ ਪ੍ਰਸ਼ਾਸਨ ਆ ਜਿਹੜਾ ਤੇ ਸਰਕਾਰ ਆ, ਇਹ ਪੱਬਾਂ ਭਾਰ ਹੋਈ ਫਿਰਦੀ ਆ ਸੰਸਕਾਰ ਕਰਵਾਉਣ ਨੂੰ। ਸੰਸਕਾਰ ਇਹਦਾ ਉਦੋਂ ਤੱਕ ਨਹੀਂ ਹੁੰਦਾ ਜਦੋਂ ਤੱਕ ਉੱਥੇ ਬੈਠੀਆਂ ਲੜ ਰਹੀਆਂ ਜਥੇਬੰਦੀਆਂ ਗੀਆਂ, ਉਹ ਇਨਸਾਫ ਉਹਨਾਂ ਨੂੰ ਮਿਲਦਾ ਨਹੀਂ ਹੈਗਾ। ਤੇ ਉੱਥੇ ਮੋ- ਲੱਗੇ ਮੋਰਚੇ ਦਾ ਵੀ ਸਵਾਲ ਆ, ਕਿਉਂਕਿ ਸ਼ੁਭਕਰਨ ਦੇ ਨਾਲ ਜੁੜਿਆ ਹੋਇਆ ਉੱਥੋਂ ਦਾ ਮੋਰਚਾ ਵੀ ਹੈ, ਉੱਥੋਂ ਦੇ ਆਗੂਆਂ ਨੇ ਸਾਰਾ ਕੁਝ ਦੇਖਣਾਗਾ, ਉਸ ਹਿਸਾਬ ਨਾਲ ਉਹ ਹੈਂਡਲ ਕਰ ਰਹੇ ਆ। ਇਸ ਕਰਕੇ ਸਰਕਾਰ ਇਹ ਗੱਲ ਭੁੱਲ ਜੇ ਵੀ ਉਹਨੂੰ ਬਿਨਾਂ ਇਨਸਾਫ ਦਿੱਤੇ ਹੋਏ ਉਹਦੇ ਤੇ ਪਰਚਾ ਦਰਜ ਕਰੇ, ਜਿਹੜੇ ਜਿਹੜੇ ਉੱਥੇ ਦੋਸ਼ੀ ਆ ਉਹਨਾਂ ਦੇ ਪਰਚਾ ਦਰਜ ਕਰੇ ਤੋਂ ਬਿਨਾਂ ਇਹ ਮਸਲਾ ਜਿਹੜਾ ਨਹੀਂ ਨਿਬੜਨਾ। ਅਸੀਂ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆ ਜਾਓ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਦੋਸ਼ੀਆਂ ਦੇ ਖਿਲਾਫ ਕਰੋ।
ਠੀਕ ਹੈ।
ਗੁਰਮੀਤ ਸਿੰਘ ਜੀ।
ਬਾਈ ਜੀ, ਕੀ ਨਾਂ? ਗੁਰਮੀਤ ਸਿੰਘ ਜੀ, ਅਹ, ਤੁਹਾਡੇ ਪਰਿਵਾਰ ਦੇ ਵਿੱਚ ਇੱਕ ਮਹਿਲਾ ਹੋਰ ਆਈ ਹੈਗੀ, ਉਹ ਕਹਿ ਰਹੀ ਹੈ ਕਿ ਮੈਂ ਸ਼ੁਭਕਰਨ ਦੀ ਮਾਂ ਮੈਂ ਅਹ, ਮਤਲਬ ਕਿ ਮੇਰਾ ਤਲਾਕ ਹੋਇਆ ਹੋਇਆ ਪਹਿਲਾਂ ਤੇਰਾਂ ਸਾਲ ਪਹਿਲਾਂ ਦੱਸ ਰਹੀ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਨਹੀਂ, ਪਹਿਲੇ ਵਾਰ ਤੇਰਾਂ ਸਾਲ ਦਾ ਝੂਠ ਮਾਰਦੇ, ਤਲਾਕ ਬ- ਘੱਟੋ ਘੱਟ ਸੋਲਾਂ ਸਤਾਰਾਂ ਸਾਲ ਹੋ ਗਏ ਹੋਏ ਨੂੰ ਤਲਾਕ। ਮੇਰੀ ਸੱਠ ਸਾਲ ਦੀ ਉਮਰ ਹੋ ਗਈ, ਇੱਥੇ ਹੀ ਰਹਿਣਾ ਇਸੇ ਘਰਾਂ 'ਚ ਹੀ, ਇਕੱਠੇ ਆਂਗੇ, ਸਕੇ ਆਂ। ਅਤੇ ਮਤਲਬ ਛੋਟੇ ਛੋਟੇ ਸੀ, ਰੁੜ ਕੁੜ ਕੇ ਦਾਦੀ ਨੇ ਅਤੇ ਚਾਚੇ ਨੇ ਪਾਲੇ ਨੇ, ਅਤੇ ਉਦੋਂ ਛੱਡ ਕੇ ਇਹਨਾਂ ਨੂੰ ਹੋਰ ਵਿਆਹ ਕਰਵਾ ਲਿਆ ਉਹਨੇ। ਹੋਰ ਵਿਆਹ ਕਰਵਾ ਕੇ ਬੱਚੇ ਵੀ ਉਹਦੇ ਜੰਮੇ ਹੋਏ। ਮਤਲਬ ਇਹ ਤਾਂ ਹੁਣ ਪ੍ਰਸ਼ਾਸਨ ਇਹ ਰਣਨੀਤੀਆਂ ਘੜਦਾ ਗਾ ਅਤੇ ਸਭ ਰੋਟੀਆਂ ਸੇਕਦੇ ਆ। ਹੁਣ ਉਹ ਜਾਣ ਕੇ ਇਹ ਛਿੰਝ ਖੜ੍ਹੀ ਕਰਦੀ ਹੈ ਅਤੇ ਮਤਲਬ ਇਹਦਾ ਕੋਈ ਵਿੱਚ ਰੋਲ ਨਹੀਂ ਗੀ। ਉਹ ਤਾਂ ਮਤਲਬ ਵਿਆਹ ਕਰਾ ਕੇ ਵੀ ਮਤਲਬ ਇਹ ਇਹਨਾਂ 'ਤੇ ਬੱਚਿਆਂ ਦਾ ਕੁਛ ਵੀ ਬਣ ਨਾ ਜਾਵੇ, ਇਹ ਸਭ ਕੁਛ ਜਾਣ ਬੁੱਝ ਕੇ ਹੋ ਰਿਹਾ, ਕਰਾ ਰਿਹਾ ਪ੍ਰਸ ਪ੍ਰਸ਼ਾਸਨ।
ਠੀਕ ਹੈ।
ਅਤੇ ਮਤਲਬ ਮੇਰੇ ਹੁੰਦੇ ਤੋਂ ਉਹ ਤਲਾਕ ਹੋਇਆ। ਮੇਰੀ ਸੱਠ ਸਾਲ ਦੀ ਉਮਰ ਹੋ ਗਈ, ਮੈਂ ਇਸ ਦੇ ਚੰਗੀ ਤਰ੍ਹਾਂ ਜਾਣੂ ਹਾਂ। ਤਲਾਕ ਹੋ ਗਏ ਨੇ, ਉਹ ਵਿਆਹ ਕਰਵਾਇਆ, ਬੱਚੇ ਰੁਲ ਖੁਲ ਕੇ ਬ ਮਸਾਂ ਪਾਲੇ ਨੇ ਦਾਦੀ ਨੇ ਅਤੇ ਚਾਚੇ ਨੇ।
ਦੱਸਣ ਮੁਤਾਬਕ ਦੋ ਹਜ਼ਾਰ ਸੱਤ 'ਚ ਉਹਨਾਂ ਦਾ ਤਲਾਕ ਹੋਇਆ ਜੀ, ਜਿਹਦਾ ਸਮਾਂ ਬਣਦਾ ਸਤਾਰਾਂ ਸਾਲ, ਅਤੇ ਉਹ ਲੜਕਾ ਜਿਹੜਾ ਸ਼ੁਭਕਰਨ ਸਿੰਘ ਹੈ ਉਹਦੀ ਉਮਰ ਇੱਕੀ ਕੁ ਸਾਲ ਬਣਦੀ ਹੈ, ਯਾਨੀ ਕਿ ਉਹ ਬੱਚਾ ਵੀ ਦੋ ਤਿੰਨ ਸਾਲ ਦਾ ਸੀ ਉਦੋਂ, ਤਿੰਨ ਕੁ ਸਾਲ ਦਾ। ਸੋ ਇਸ ਕਰਕੇ ਵੀ ਕੋਰਟ ਦੇ ਵਿੱਚ ਤਲਾਕ ਹੋਇਆ ਪਰਿਵਾਰ ਦੇ ਦੱਸਣ ਮੁਤਾਬਕ। ਵੀ ਅਸੀਂ ਤਾਂ ਜਦੋਂ ਦੇ ਇੱਥੇ ਪਿੰਡ 'ਚ ਆਉਂਦੇ ਜਾਂਦੇ ਕਦੇ ਉਹਨੂੰ ਦੇ ਸਤਾਰਾਂ ਸਾਲ ਤੋਂ ਉਹਨਾਂ ਨੂੰ ਇੱਥੇ ਦੇਖਿਆ ਨਹੀਂ। ਬੱਚੇ ਦਾਦੀ ਨੇ ਪਾਲੇ ਆ ਜੀ, ਜਾਂ ਉਹਨਾਂ ਦੇ ਫਾਦਰ ਨੇ ਪਾਲੇ ਆ ਜੀ, ਜਾਂ ਉਹਨਾਂ ਦੇ ਚਾਚੇ ਨੇ ਪਾਲੇ ਆ ਜੀ।
ਜਿਹੜੇ ਬੱਚੇ ਤਲਾਕ ਹੋਏ ਆ ਕਿਸੇ ਕਿਸੇ ਟਾਈਮ
ਨਹੀਂ, ਕਦੇ ਨਹੀਂ ਲੈ ਕੇ ਗਏ, ਅਸੀਂ ਕਦੇ ਦੇਖਿਆ ਨਹੀਂ ਮੁੜ ਕੇ, ਉਦੋਂ ਮੂੰਹ ਨਹੀਂ ਦੇਖਿਆ ਪਿੰਡ 'ਚ ਕਦੇ ਜੀ।
ਇਸ ਪਰਿਵਾਰ 'ਚ ਕਦੇ ਨਹੀਂ ਆਈ ਉਹ?
ਨਹੀਂ, ਅਸੀਂ ਪਿੰਡ ਦੇ ਕਿਸੇ ਨੇ ਵੀ ਨਹੀਂ ਦੇਖਿਆ, ਕੋਈ ਵੀ ਨਹੀਂ ਕਹੇਗਾ ਤੁਹਾਨੂੰ ਜੀ। ਨਹੀਂ ਨਹੀਂ, ਅਸਲ ਵਿੱਚ ਦਾਦੀ ਦੀ ਜੀ, ਉਹਦੇ ਫਾਦਰ ਦੀ, ਉਹਨਾਂ ਦੇ ਚਾਚਾ ਜੀ ਦੀ ਮੰਨੀ ਜਾਣੀ ਚਾਹੀਦੀ ਹੈ ਜੀ।
ਫਿਰ ਕੀ ਲੱਗਦਾ ਹੈ ਤੁਹਾਨੂੰ ਵੀ?
ਇਹਨਾਂ ਦੀ ਇਹ ਵਾਰਸ ਨੇ ਅਸਲ ਵਿੱਚ ਜੀ, ਪਿੰਡ ਨਾਲ ਖੜ੍ਹਿਆ ਇਹਨਾਂ ਦੇ ਜੀ।